ਜਵਾਨਾਂ ਨਾਲ ਮਾਂ ਤੇ 3 ਐਕਟਿਵਲ ਸਵਾਰ ਹੋ ਕੇ ਬਾਜ਼ਾਰ ਜਾ ਰਹੇ ਸੀ ਕਿਸੇ ਕੰਮ ਲੇਕਿਨ ਰਸਤੇ ਦੇ ਵਿੱਚ ਅਚਾਨਕ ਇੱਕ ਟਰੈਕਟਰ ਟਰਾਲੀ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ ਜਿੱਤੋਂ ਬਾਅਦ 13 ਸਾਲ ਦੀ ਬੱਚੇ ਦੀ ਮੌਕੇ ਤੇ ਮੌਤ ਹੋ ਗਈ ਕੁਝ ਦਿਨ ਬਾਅਦ ਉਹਦੀ ਮਾਂ ਜਿਹੜੀ ਗਈ ਸੀ ਉਹਦੀ ਵੀ ਇਲਾਜ ਦੌਰਾਨ ਜਿਹੜੀ ਮੌਤ ਹੁੰਦਾ ਮਾਮਲਾ ਸੰਭਲਿਆ ਇਸ ਤੋਂ ਬਾਅਦ ਪੁਲਿਸ ਵਾਲੋ ਢਿੱਲੀ ਕਾਰਜਗਾਰੀ ਕੀਤੀ ਗਈ ਲੋਕਾਂ ਨੇ ਫਿਰ ਹੰਗਾਮਾ ਕੀਤਾ ਮੀਡੀਆ ਨੂੰ ਸੱਦ ਕੇ ਬਿਆਨਬਾਜ਼ੀ ਹੋਈ ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਨੂੰ ਪੁੱਛਿਆ ਗਿਆ ਐਸ.ਆਈ. ਸਾਹਿਬ ਨੂੰ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਬਿਆਨ ਦੇਣ ਤਾਂ ਤੁਰੰਤ ਹੀ ਮੈਂ ਉਹਨਾਂ ਉੱਤੇ ਕਾਰਵਾਈ ਕਰ ਦਵਾਂਗਾ ਕੀ ਇਹ ਪੂਰਾ ਮਾਮਲਾ ਬਣੇ ਰਹੋ ਸਾਡੇ ਚੈਨਲ ਸੁਪਰੀਮ ਚੈਨਲ ਦੇ ਨਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਦਾ ਕਰੋ ਲਾਈਕ ਕਰਦਾ ਕਰੋ ਕਮੈਂਟ ਜ਼ਰੂਰ ਕਰਿਆ ਕਰੋ ਹਾਂਜੀ ਆਂਟੀ ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਜੀ ਮੇਰਾ ਨਾਮ ਰਾਣੀ ਕੌਰ ਜੇ ਸਰ ਜੀ ਸਾਡਾ ਬੋ ਨਿਆ ਕੋਈ ਜੇ ਸਾਡਾ ਇਨਸਾਫ ਕਰੋ ਬਹੁਤ ਔਖਾ ਹੋਇਆ ਵੈਕਸੀਡੈਂਟ ਹੋਇਆ ਟਰਾਲੀ ਨਾਲ ਉਹਨਾਂ ਕੋਈ ਇਨਸਾਫ ਨਹੀਂ ਜੇ ਕੀਤਾ ਵੀ ਕਿੰਨੀ ਤਰੀਕ ਨੂੰ ਐਕਸੀਡੈਂਟ ਹੋਇਆ ਹੈ ਇਹ 21 ਤਰੀਕ ਵਾਲੇ ਦਿਨ ਹੋਇਆ ਜੇ ਤੇ ਕਿਰੀ ਕਿਰੀ ਹੁਣ ਮੌਤ ਹੋ ਚੁੱਕੀ ਹੈ ਮੇਰੀ ਪਰਜਾਈ ਦੀ ਤੇ ਮੇਰੀ ਭਤੀਜੀ ਦੀ ਅੱਛਾ ਪਹਿਲੇ ਕਿਰੀ ਮੌਤ ਹੋਈ ਮੇਰੀ ਭਤੀਜੀ ਦੀ ਦਾ ਹੱਥ ਹੋਈ ਸੀ ਪਹਿਲੇ ਉਹਦਾ ਨਾਮ ਮਨਵੀਤ ਕਿੰਨੀ ਉਮਰ ਹੈ ਉਮਰ ਹੈਗੀ 13 ਸਾਲ ਅੱਛਾ ਤੇ ਹੁਣ ਕਿਹਨੇ ਡੈਥ ਹੋਈ ਹੈ ਹੁਣ ਮੇਰੀ ਪਰਜਾਈ ਦੀ ਡੈਥ ਹੋਈ ਜੇ ਕਿੰਨੀ ਉਮਰ ਹੈ ਉਹਨਾਂ ਦੀ ਉਮਰ ਦਾ ਨਹੀਂ ਜੀ ਕਿੰਨੀ ਮੰਗੀ ਮੰਗ ਕਰਦੇ ਤੁਸੀਂ ਅਸੀਂ ਉਹ ਮੰਗ ਕਰਦੇ ਆ ਸਾਡਾ ਇਨਸਾਫ ਹੋਵੇ ਸਾਨੂੰ ਇਨਸਾਫ ਦੋ ਫਾਈ ਇਹੋ ਮੰਗ ਜੇ ਸਾਡੀ ਸਾਡੀ ਹੋਰ ਕੋਈ ਮੰਗ ਨਹੀਂ ਜੇ ਬਸਾਨੂੰ ਇਨਸਾਫ ਚਾਹੀਦਾ ਜੀ ਕੀ ਨਾਮ ਦਾ ਡਾਟ ਕੀ ਗੱਲ ਹੋਈ ਜੀ ਸੁਤਤ ਸਿੰਘ ਜੀ ਮੈਂ ਪਿੰਡ ਰਾਮਪੁਰੇ ਤੋਂ ਬੋਲਣ ਆਇਆ ਜਦ ਮੈਂ ਸਗਨ ਤੇ ਨਾਲ ਜਾਣ ਲਈ ਬਾਰ ਬੱਚਿਆਂ ਨੂੰ ਤਿਆਰ ਕੀਤਾ ਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਖਹਿ ਗਿਆ ਕਹਿ ਕੇ ਨਾਲ ਕਿ ਉਹਨਾਂ ਨੂੰ ਪਹਾਰਨ ਮਾਰਿਆ ਤੇ ਤੇ ਸਾਈਡ ਮੰਗੀ ਤੇ ਡਰਾਈਵਰ ਨੇ ਗਾੜੀ ਟਰੈਕਟਰ ਕਰਤਾ ਅਸੀਂ ਤਿੰਨ ਜਾਣੇ ਤਾਂ ਤੇ ਮੇਰੀ ਘਰ ਦੀ ਤੇ ਮੇਰੀ ਬੱਚੀ ਦੋਨੋਂ ਟਾਇਰ ਥੱਲੇ ਆ ਗਏ। ਉਹ ਸਾਰਾ ਇਹ ਕਹਿ ਰਿਹਾ ਕਿ ਨਾ ਅਮ ਕੋਈ ਸਾਡੀ ਕੋਈ ਐਕਸੀਡੈਂਟ ਦਾ ਕਾਰਨ ਨਹੀਂ ਕੋਈ ਦੱਸਿਆ ਨਾ ਸਾਨੂੰ। ਕਿ ਉਹ ਦੱਸਿਆ ਆਪਾਂ ਅੱਜ ਟਰਾਲੀ ਆ ਰਹੀ ਸੋਣ ਦੇ ਗਿਆ। ਹਾਂਜੀ ਹਾਂਜੀ ਕੁੱਲ ਕੇ ਦੱਸਣ ਦੇ ਆ ਜੀ ਸਰ। ਇਹੀ ਬਾਤ ਹੈ ਕਿ ਐਕਸੀਡੈਂਟ ਜ਼ਰੂਰ ਹੋਇਆ ਹੈ ਵਾਰਦਾਤ ਤੇ 19 ਤਰੀਕ ਵਾਲੇ ਦਿਨ ਤੇ ਪੁਲਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਦਿਆ ਹੈ ਕਿ ਇੱਥੇ ਜੋ ਵੀ ਕਰਨਾ ਰਾਜੀਨਾਮਾ ਕਰ ਸਕਦਾ ਆ। ਇੱਥੇ ਤੋਂ ਕੁਝ ਮੇਰੇ ਸਾਥ ਮੇਰੇ ਸਾਲਾ ਸਾਹਿਬ ਜੀ ਕਿਹਨਾਂ ਲੋਕ ਕਹਿੰਦਾ ਕੋਣ ਕਹਿੰਦਾ ਸੀਗਾ ਤੁਹਾਨੂੰ ਰਾਜਨਾਮਾ ਇਹ ਜਗਿੰਦਰ ਥਾਣੇਦਾਰ ਅੱਛਾ ਹਾਂਜੀ ਹਾਂਜੀ ਫਿਰ ਮੰਗ ਕੀ ਕਰਦੇ ਪ੍ਰਸ਼ਾਦ ਜੀ ਮੰਗ ਆਹੀਂ ਆਪਣਾ ਇਨਸਾਫ ਮੰਗਦੇ ਆਂ ਵੀ ਨਿਗਨਗੇ ਬੱਚੇ ਕਿਤਰਾ ਦਾ ਭਵਿੱਖ ਇਸ ਇਨ੍ਹਾਂ ਦੀ ਪੜ੍ਹਾਈ ਲਿਖਾਈ ਦਾ ਕਿਤਰਾ ਦਾ ਸੋਚਣਾ ਪਵੇਗਾ ਸਰਕਾਰ ਕੋ ਇਹ ਹੀ ਭਵਿੱਖ ਮੰਗਦੇ ਆਂ ਠੀਕ ਹੈ ਹਾਂਜੀ ਭਾਜੀ ਕੀ ਨਾਮ ਦਾ ਭਾਜੀ ਮੇਰਾ ਨਾਮ ਗੁਰਜੀਤ ਆ ਹਾਂਜੀ ਕੀ ਗੱਲ ਹੋਈ ਐ ਭਾਜੀ ਜਿਹੜੇ ਮੇਰੇ ਭਾਂਜੀ ਨੇ ਔਰ ਭਾਜੀ ਨੇ ਉਹ ਉਹਨਾਂ ਦੀ ਬੇਟੀ ਸੀਗੀ ਨਾਲ ਉਹ ਜਾ ਰਹੇ ਸੀਗੇ ਕਿਤੇ ਠੀਕ ਆ ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀਗੀ ਇਹਨਾਂ ਨੇ ਹੋਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ ਜੋ ਕਿ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ ਬਾਅਦ ਵਿੱਚ ਸਾਈਡ ਦੇ ਕੇ ਮੌਕੇ ਤੇ ਉਹਨਾਂ ਨੇ ਸਾਈਡ ਦੇ ਕੇ ਫਿਰ ਮੌਕੇ ਤੇ ਉਹ ਕੱਚੇ ਲਾਤੀ ਆ ਜੋ ਕਿ ਉਹਨਾਂ ਦਾ ਵਿੱਚ ਵੱਜਣ ਕਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ ਉਹਨਾਂ ਦੀ ਬੇਟੀ ਬਚਾਉਂਦਾ ਬਚਾਉਂਦਾ ਉਹਦੀ ਮਾਂ ਵੀ ਥੱਲੇ ਆਈ ਆ ਜੋਗੀ ਉਹਨਾਂ ਦੇ ਛੱਟ ਗੁੱਜੀ ਲੱਗੀ ਹੋਈ ਸੀ ਸੀਰੀਅਸ ਸੀ ਇਹਨਾਂ ਨੇ ਮੈਂ 20 ਦਿਨੋਂ ਗਿਆ ਜੋ ਵੀ ਬੰਨਿਆ ਮੈਂ ਆਪਣੇ ਕੋਲੋਂ ਲਾਉਂਦਿਆ ਠੀਕ ਆ ਭਾਜੀ ਮੇਰੇ ਕੋਲ ਉਹਨਾਂ ਦਾ ਕੋਈ ਸਾਥ ਨਹੀਂ ਆ ਠੀਕ ਆ ਉਹ ਆਉਂਦੇ ਆ ਮੈਨੂੰ ਧਮਕੀਆਂ ਦਿੰਦੇ ਆ ਜਾ ਕਰ ਲਓ ਜੋ ਕਰਨਾ ਹੋ ਉਹ ਟਰਾਲੀ ਡਾਕਟਰ ਵਾਲੇ ਉਹ ਕੌਣ ਹੈ ਵਿਅਕਤੀ ਕੋਈ ਐਮਐਲਏ ਆ ਜਾਂ ਕੋਈ ਪੰਚਵਾਦ ਭਾਜੀ ਉਹ ਕਹਿੰਦੇ ਆ ਵੀ ਸਾਡੇ ਕੋਲ ਪਾਵਰਾ ਹੈ ਗਿਆ ਵਾ ਅਸੀਂ ਕਰ ਲਾਂਗੇ ਤੁਸੀਂ ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ ਬਾਜੀ ਲੀਡਰਾਂ ਨਾਲ ਉਹ ਆਂਦੇ ਕਾਲੀਆਂ ਨਾਲ ਅੱਛਾ ਹਾਂਜੀ ਉਹ ਧਮਕੀਆਂ ਲਾਉਂਦੇ ਨੇ ਹਾਂਜੀ ਧਮਕੀਆਂ ਲਾਉਂਦੇ ਨੇ ਉਹ ਮੇਰੇ ਬਾਜੀ ਵੇਖੋ ਜਿਨ੍ਹਾਂ ਦੀ ਬੱਚੀ ਆ ਜਿਨ੍ਹਾਂ ਦੀ ਵਾਈਫ ਆ ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਤਾਉਣਾ ਆਪਣੀ ਫੈਮਿਲੀ ਨਾਲ ਹਨਾ ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਮੇਰੇ ਭਰਾ ਬਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੰਦ ਨੇ दारू ਪੀਤੀ ਹੋਈ ਸੀ ਤੇ ਜੋ ਇਹ ਇਹ दारू ਪੀਂਦੇ ਕਰਕੇ ਹੋਇਆ ਉਲਟਾ ਜਾਮਲਾ ਆ ਕੇ ਕਹਿੰਦੇ ਆ ਜਾ ਕਰ ਲੋ ਜੋ ਕਰਨਾ ਅੱਛਾ ਤੇ ਉਹਨਾਂ ਦੀ ਕਿੰਨੀ ਕਿੰਨੀ ਉਮਰ ਸੀ ਬੇਟੀ ਦੀ ਕਿੰਨੀ ਉਮਰ ਸੀ ਆਂਟੀ ਦੀ ਉਹਨਾਂ ਦੀ ਉਹਨਾਂ ਦੀ ਵਾਈਫ ਦੀ ਕਿੰਨੀ ਉਮਰ ਸੀ ਜਿਹੜੀ ਬੇਟੀ ਸੀਗੀ ਉਹਨਾਂ ਦੀ 13 13 ਤੋਂ 12 ਸਾਲ ਸੀਗੀ ਤੇ ਜੋ ਮੇਰੀ ਦੀਦੀ 43 ਸਾਲ ਤੋਂ 45 ਸਾਲ ਦੇ ਵਿੱਚ ਵਿੱਚ ਸੀਗੀ ਹੁਣ ਕੀ ਤੁਹਾਡੀ ਮੰਗ ਹੈ ਸਰ ਮੈਂ ਮੰਗ ਕਰਦਾ ਇੱਕ ਤੇ ਸਾਡੀ ਮੇਰੀ ਪਾਂਜੀ ਗਈ ਆ ਉਦੇ ਮਗਰ ਮੇਰੀ ਭੈਣ ਵੀ ਚਲ ਗਈ ਮੇਰੇ ਇਹਦੇ ਦੋਵੇਂ ਚਲ ਗਏ ਕਤਲ ਹੋ ਗਿਆ ਮੇਰਾ ਮੈਂ ਸਰਕਾਰ ਤੋਂ ਕਾਨੂੰਨੀ ਕਾਰਵਾਈ ਮੰਗਦਾ ਇਹਨਾਂ ਨਾਲ ਇਨਸਾਫ ਮੰਗਦਾ ਮੈਨੂੰ ਇਨਸਾਫ ਚਾਹੀਦਾ ਠੀਕ ਹੈ ਸੀ ਆਪਣਾ ਥੋੜੇ ਦਿਨ ਪਹਿਲੇ ਮੈਂ ਨਹੀਂ ਜੀ ਮੇਰੇ ਸੀਨੀਅਰ ਅਫਸਰ ਬਾਈਟ ਦੇਵਗੇ ਮੈਂ ਕਹਾਂ ਜੀ ਬਾਈਟ ਦੇਣੀ ਨਹੀਂ ਐਕਸੀਡੈਂਟ ਹੋਇਆ ਤੁਸੀਂ ਪਰਚਾ ਦਰਜ ਕਰ ਰਹੇ ਹੋ ਆਈਓ ਕੀ ਗੱਲ ਹੋਈ ਹੈ ਮੈਂ ਤੇ ਜਿਹੜੀ ਉਹ ਕਾਨੂੰਨੀ ਕਾਰਵਾਈ ਇਹਨਾਂ ਕਰਾਈ ਅੱਗੇ ਲੜਕੀ ਮਰੀ ਉਹ ਕਰ ਰਹੇ ਅੱਛਾ ਤੇ ਹੁਣ ਕਿਰੀ ਤੇ ਹੁਣ ਕਿਰੀ ਡੈਥ ਹੋਈ ਹੈ 22 ਦਿਨ ਹੋਏ ਕੰਮ ਕਾਰਵਾਈ ਹੋਈ ਕਿੰਨੀ ਹੁਣ ਕਿਰੀ ਡੈਥ ਹੋਈ ਹੈ ਜੀ ਹੁਣ ਕਿਰੀ ਡੈਥ ਹੋਈ ਹੈ ਹੁੰਦੋ ਜੀ ਜਿਹੜੀ ਲੜਕੀ ਵੜੀ ਉਹਦੀ ਮਾਂ ਦੀ ਡੈਥ ਹੋਈ ਅੱਛਾ ਤਾਂ ਕੀ ਐਕਸੀਡੈਂਟ ਹੋਇਆ ਸੀ ਜਾਂ ਕੀ ਹੋਇਆ ਸੀ ਉਹਦਣ ਇਹਨਾਂ ਨੇ ਕਹੇ ਸਾਡੀ ਜਿਹੜੀ ਸਕੂਟਰੀ ਹੈ ਉਹਦਾ ਚਾਂਗ ਸੁਤੰਤ ਵਿਗੰਦਾ ਕਰਕੇ ਜਦੋਂ ਸੁਤੰਤ ਵਿਗੜ ਗਿਆ ਅਹੀਂ ਦੇਪੇ ਸਾਡੀ ਲੜਕੀ ਦੀ ਸੱਟ ਲੱਗ ਗਈ ਅੱਛਾ ਹਾਂ ਜੋ ਇਹਨਾਂ ਨੇ ਮੈਨੂੰ ਲਿਖਾਇਆ ਮੈਂ ਕਾਰਵਾਈ ਕਰ ਦਿੱਤੀ ਅੱਛਾ ਤੇ ਉਹ ਕਹਿ ਰਹੇ ਕਿ ਨਾ ਬੋਲ ਸਕਾ ਕਿ ਨਾਮ ਰਾਇਨਾ ਕਰਾ ਰਹੀ ਹੈ ਮੈਨੂੰ ਕੋਈ ਲੋੜ ਹੈ ਜੀ ਮੈਂ ਕੋ ਰਾਜੀ ਨਾਮ ਕਰਾਉ ਮੈਨੂੰ ਕੋਈ ਜ਼ਰੂਰਤ ਨਹੀਂ ਮੈਂ ਤੁਸੀਂ ਕੋਈ ਰਜਿਨਾਵਾ ਨਹੀਂ ਕਰਾ ਰਿਹਾ ਨਾ ਬਿਲਕੁਲ ਮੈਂ ਕੋਈ ਰਜਿਨਾਵਾ ਕਰਾਉਂਗੀ ਉਹਨਾਂ ਦੇ ਉਹਨਾਂ ਦੇ ਗਵਾਂਡੀ ਉਹ ਗੈਰ ਹੈ ਜਿਹੜੇ ਮੈਂ ਉਹਦੀ ਉਹ ਮੈਂ ਕਰਦਾ ਬਿਲਕੁਲ ਮੈਨੂੰ ਕਿਸੇ ਨਾਲ ਕੋਈ ਮਤਭੇਦ ਨਹੀਂ ਹੈਗਾ ਮੈਂ ਜੋ ਕਾਨੂੰਨੀ ਕਾਰਵਾਈ ਉਹ ਕਰੂੰਗਾ ਜੀ ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰਾ ਰਹੇ ਇਹਨਾਂ ਦੇ ਮੈਂ ਕਰਾਉਂ ਗੇਰ ਬਿਆਨ ਗੇਰ ਮੈਂ ਉਹ ਨਹੀਂ ਮੈਂ ਪਰਚਾ ਦਰਜ ਕਰਾਉਣਾ ਮੈਂ ਉਹ ਬਿਆਨ ਦੇਰ ਜਿਹੜਾ ਪਰਚਾ ਦਰਜ ਕਰਾਉਣਾ ਜੋ ਮੈਨੂੰ ਬਿਆਨ ਲਿਖਾਉਣਗੇ ਲਿਖਾਉਣੇ ਬਿਆਨ ਲਿਖੋ ਕਾਰਵਾਈ ਕਰਾਉਣਗੇ ਮੈਂ ਕਾਰਵਾਈ ਕਰੂੰਗਾ ਐਕਸੀਡੈਂਟ ਕਿੱਥੇ ਹੋਇਆ ਸੀ ਕਿਰਨਾਲ ਹੋਇਆ ਸੀ ਮੈਨੂੰ ਮੈਂ ਮੈਨੂੰ ਐਕਸੀਡ ਕੁੜੀ ਜੋ ਉੱਥੇ ਮਿਲੀ ਆ ਹਸਪੀਟਲ ਵਿੱਚ ਮੈਂ ਉੱਥੇ ਗਿਆ ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ ਤੇ ਕੁੜੀ ਦੀ ਕੁੜੀ ਦੀ ਮੌਤ ਕਿੰਨੀ ਤਰੀਕ ਨੂੰ ਹੋਈ ਸੀ 19 19 ਤਰੀਕ ਨੂੰ ਅੱਛਾ ਤੇ ਅੱਜ ਆਪਣਾ 19 ਚਾਰ ਨੂੰ ਤੇ ਮਦਰ ਦੀ ਮਦਰ ਦੀ ਅੱਜ ਹੋਈ ਹੈ 12:00 ਲੈ ਕੇ 5 ਮਿੰਟ ਤੇ ਕੀ ਨਾਮ ਹੈ ਤੇ ਰਾਣੀ ਪਤਨੀ ਸੁੱਚਾ ਸੀ ਕਿੱਥੋਂ ਦਾ ਮਾਮਲਾ ਹੈ ਇਹ ਸਾਰਾ ਇਹ ਮੁਰਾਦਪੁਰੇ ਦਾ ਮੁਰਾਦਪੁਰੇ ਦੇ ਨੇ ਇਹ ਫਰੇਗੜ ਚੂੜੀਆਂ ਦੇ ਰੋਡ ਤੇ ਆ ਦੇ ਸੀ